ਵਿਧਾਨ ਸਭਾ ਹਲਕਾ ਮਾਲੇਰਕੋਟਲਾ ਦੇ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਕੰਬੋਜ ਦੀ ਅਗਵਾਈ ਹੇਠ ਸਥਾਨਕ ਸਾਗਰ ਪੈਲੇਸ ਮਾਲੇਰਕੋਟਲਾ ਵਿਖੇ ਕੰਬੋਜ ਭਾਈਚਾਰੇ ਵੱਲੋਂ ਇੱਕ ਸ਼ਾਨਦਾਰ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸ਼ਹੀਦ ਊਧਮ ਸਿੰਘ ਹੁਨਰ ਵਿਕਾਸ ਅਤੇ ਉੱਦਮਤਾ ਯੂਨੀਵਰਸਿਟੀ ਲੁਧਿਆਣਾ ਦੇ ਸੰਸਥਾਪਕ ਚਾਂਸਲਰ ਡਾਕਟਰ ਸੰਦੀਪ ਕੌੜਾ, ਉਹਨਾਂ ਦੇ ਨਾਲ ਮੁਖੀ ਯੂਰੋਲੋਜੀ ਵਿਭਾਗ ਏਮਜ਼ ਬਠਿੰਡਾ ਤੋਂ ਕਮਲਜੀਤ ਸਿੰਘ ਅਤੇ ਚੇਅਰਮੈਨ ਮਾਰਕੀਟ ਕਮੇਟੀ ਜਾਫਰ ਅਲੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਯੂਨੀਵਰਸਿਟੀ ਦੇ ਸੰਸਥਾਪਕ ਚਾਂਸਲਰ ਡਾਕਟਰ ਸੰਦੀਪ ਕੌੜਾ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਇਹ ਯੂਨੀਵਰਸਿਟੀ ਨੌਜਵਾਨਾਂ ਦੇ ਭਵਿੱਖ ਨੂੰ ਨਵੀਂ ਦਿਸ਼ਾ ਦੇਵੇਗੀ। ਉਹਨਾਂ ਜ਼ੋਰ ਦਿੰਦਿਆਂ ਕਿਹਾ ਕਿ artificial intelligence, data science, robotics, cyber ਸੁਰੱਖਿਆ ਅਤੇ ਉੱਨਤ ਉੱਦਮਤਾ ਪ੍ਰੋਗਰਾਮਾਂ ਵਰਗੀਆਂ ਅਤੀ ਆਧੁਨਿਕ ਤਕਨਾਲੋਜੀਆਂ ਇੱਥੇ ਮੁੱਖ ਕੇਂਦਰ ਰਹਿਣਗੀਆਂ। ਇਸ ਮੌਕੇ ਵਿਧਾਇਕ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਨੇ ਖੁਲਾਸਾ ਕਰਦਿਆਂ ਕਿਹਾ ਕਿ ਇਹ ਯੂਨੀਵਰਸਿਟੀ ਕੰਬੋਜ ਭਾਈਚਾਰੇ ਦੇ ਸਿੱਖਿਆ ਵਿਦਵਾਨ ਗੱਜਣ ਸਿੰਘ ਥਿੰਦ ਵੱਲੋਂ ਹਦੀਆ ਦਾਨ ਕੀਤੀ ਗਈ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਸਮਾਰੋਹ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
Udham Singh Skill Development and Entrepreneurship University Punjab, ਜਿਹਦੀ ਕਿ ਫਾਰਮਲ ਅਨਾਉਂਸਮੈਂਟ ਪੰਜਾਬ ਸਰਕਾਰ ਨੇ 29 ਅਗਸਤ ਨੂੰ ਕਰ ਦਿੱਤੀ ਸੀ। ਅੱਜ ਉਹਦਾ ਪਹਿਲਾ ਅਸੀਂ ਜਿਹੜਾ ਕੰਬੋਜ ਕਮਿਊਨਿਟੀ ਨਾਲ ਮਿਲ ਕੇ ਜੋ ਅਸੀਂ ਹਰ ਇੱਕ ਕੋਲ ਇੱਕ ਇਹ ਮਿਸ਼ਨ ਲੈ ਕੇ ਪਹੁੰਚ ਰਹੇ ਹਾਂ, ਅੱਜ ਉਹਦੀ ਸ਼ੁਰੂਆਤ ਵੀ ਇਸ ਪਵਿੱਤਰ ਧਰਤੀ ਤੋਂ ਹੋਈ। ਸਾਰਿਆਂ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਹੈ ਔਰ ਜਿਵੇਂ ਮੈਂ ਦੱਸਿਆ ਕਿ ਬਹੁਤ ਮਾਣ ਵੀ ਮਹਿਸੂਸ ਹੋ ਰਿਹਾ ਕਿ ਆਉਣ ਵਾਲੇ ਸਮੇਂ 'ਚ ਇਹ ਯੂਨੀਵਰਸਿਟੀ ਜੋ ਕਿ ਸਾਡੇ ਸ਼ਹੀਦ ਦੇ ਨਾਮ ਤੇ ਬਣ ਰਹੀ ਹੈ, ਇਹ ਆਪਣਾ ਨਾਮ ਐਸਾ ਬਣਾਏਗੀ ਕਿ ਵਿਸ਼ਵ ਪੱਧਰ ਦੀਆਂ ਯੂਨੀਵਰਸਿਟੀਆਂ 'ਚੋਂ ਇਹ ਯੂਨੀਵਰਸਿਟੀ ਜਾਣੀ ਜਾਏਗੀ। ਇੱਥੇ ਅਸੀਂ ਬੱਚਿਆਂ ਨੂੰ ਰੋਜ਼ਗਾਰ ਦੇ ਲਈ ਤੇ ਰੋਜ਼ਗਾਰ ਦੇਣ ਵਾਲੇ ਦੇ ਲਈ ਤਿਆਰ ਕਰਾਂਗੇ। ਇੱਕ ਐਸਾ ਹੁਨਰ ਉਹਨਾਂ 'ਚ ਪ੍ਰੋਡਿਊਸ ਕਰਾਂਗੇ ਕਿ ਮਾਡਰਨ ਜੋ ਰਿਕੁਆਇਰਮੈਂਟ ਹੈ, ਇੰਡਸਟਰੀ ਦੀਆਂ ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਨਾਲ ਤਿਆਰ ਕੀਤੇ ਜਾ ਸਕਣ ਔਰ ਉਹ ਆਪਣੇ ਦੇਸ਼ ਵਿੱਚ ਰਹਿ ਕੇ ਵੀ ਕੰਮ ਕਰ ਸਕਣ ਔਰ ਜੇ ਵਿਦੇਸ਼ 'ਚ ਵੀ ਜਾਣਾ ਚਾਹੁੰਦੇ ਨੇ, ਹੁਨਰ ਲੈ ਕੇ ਬਾਹਰ ਜਾਣ ਔਰ ਉੱਥੋਂ ਪੈਸਾ ਕਮਾ ਕੇ ਆਪਣੇ ਦੇਸ਼ 'ਚ ਲੈ ਕੇ ਆਉਣ। ਇੱਥੇ ਜ਼ਮੀਨਾਂ ਵੇਚ ਕੇ ਔਰ ਆਪਣਾ ਜਿਹੜਾ ਆ ਅੰਕੀ ਰੂਟ ਵਗੈਰਾ ਦੇ ਥਰੂ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਹੀ ਆਪਣੀ ਯੂਨੀਵਰਸਿਟੀ ਇੱਥੇ ਆ ਰਹੀ ਹੈ, ਇੱਕ ਇੰਟਰਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਅਸੀਂ
ਅੱਛਾ ਸਰ, ਇਹ ਕਦੋਂ ਕੁ ਇਸ ਦੀ ਓਪਨਿੰਗ ਜੋ ਹੋ ਜਾਏਗੀ?
ਇਹ ਯੂਨੀਵਰਸਿਟੀ ਦੀ ਫਾਰਮਲ ਅਨਾਉਂਸਮੈਂਟ 29 ਅਗਸਤ ਨੂੰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਹੋਈ ਹੈ। ਇਹਨੂੰ ਅਸੀਂ ਟੀਚਾ ਲਿਆ ਹੈ ਕਿ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਪੂਰਾ ਅਸੀਂ ਇੱਕ ਟੀਚਾ ਲੈ ਕੇ ਚੱਲੇ ਹਾਂ ਕਿ ਜੁਲਾਈ ਦੇ ਵਿੱਚ ਜੋ ਪਹਿਲਾ ਅਕੈਡਮਿਕ ਸੈਸ਼ਨ ਹੈ, ਉਹ ਸ਼ੁਰੂ ਕਰ ਦਿੱਤਾ ਜਾਏ ਔਰ ਪ੍ਰੋਗਰਾਮ ਐਸੇ ਸ਼ੁਰੂ ਕਰੀਏ ਕਿ ਜਿਹੜਾ ਯੂਥ ਉਹਦੇ ਵਿੱਚ ਆਏ, ਉਹ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਬਾਹਰ ਨਿਕਲੇ, ਉਹ ਡਿਗਰੀ ਲੈ ਕੇ ਬਾਹਰ ਨਾ ਜਾਏ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਡਿਗਰੀ ਜਿਹੜੀ ਹੈ, ਉਹ ਇੱਕ ਪਾਸਪੋਰਟ ਦੀ ਤਰ੍ਹਾਂ ਹੁੰਦੀ ਹੈ ਤੇ ਜਿਹੜੀ ਸਕਿੱਲਸ ਉਹ ਵੀਜ਼ਾ ਦੀ ਤਰ੍ਹਾਂ ਹੈ। ਅਸੀਂ ਐਸੀ ਡਿਗਰੀ ਦੇਵਾਂਗੇ ਜਿਹੜੀਆਂ ਸਕਿੱਲਸ ਲੈ ਕੇ ਬੱਚਾ ਬਾਹਰ ਨਿਕਲੂਗਾ ਔਰ ਉਹ ਜੌਬ ਦੇਣ ਵਾਲਾ ਵੀ ਬਣੇਗਾ ਤੇ ਜੌਬ ਲੈਣ ਲਈ ਵੀ ਉਹ ਇੱਕ ਡੀਸੈਂਟ ਇੰਪਲੋਇਮੈਂਟ ਲੈ ਕੇ ਆਏਗਾ।
ਡਾਕਟਰ ਸਾਹਿਬ, ਕੀ ਮੈਸੇਜ ਤੁਹਾਡਾ ਕੰਬੋਜ ਕਾਸਟ ਨੂੰ, ਕੰਬੋਜ ਬਰਾਦਰੀ ਨੂੰ ਲੈ ਕੇ ਹਿੰਦੁਸਤਾਨ ਦੇ ਵਿੱਚ ਕੰਮ ਕਰ ਰਹੇ ਨੇ ਸੰਸਥਾਵਾਂ?
ਇਹਦੇ ਵਿੱਚ ਜੀ ਸਾਡੀ ਕੰਬੋਜ ਕਮਿਊਨਿਟੀ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਹੈ। 50 ਏਕੜ ਜ਼ਮੀਨ ਜੋ ਹੈ, ਕਮਿਊਨਿਟੀ ਨੇ ਇਸ ਯੂਨੀਵਰਸਿਟੀ ਲਈ ਦਿੱਤੀ ਹੈ ਔਰ 500 ਕਰੋੜ ਦੀ ਇਨਵੈਸਟਮੈਂਟ ਦੇ ਨਾਲ ਇਹ ਯੂਨੀਵਰਸਿਟੀ ਬਣਨ ਜਾ ਰਹੀ ਹੈ। ਪੂਰੀ ਦੀ ਪੂਰਾ ਸਮਾਜ ਪੂਰਾ ਜੁੜ ਗਿਆ ਹੈ ਸਾਡੇ ਨਾਲ। ਕਮਿਊਨਿਟੀ ਬਹੁਤ ਅੱਗੇ ਹੋ ਕੇ ਅੱਗੇ ਆ ਰਹੀ ਹੈ। ਸਾਡੇ ਜਿਹੜੇ ਡਿਆਸਪੋਰਾ ਹੈ, ਸਾਡੇ ਬਾਹਰ ਲੋਕ ਬੈਠੇ ਨੇ, ਉਹ ਵੀ ਬਹੁਤ ਅੱਗੇ ਆਏ ਨੇ। ਸਾਡੇ ਦੇਸ਼ ਦੇ ਵਿੱਚ ਵੀ ਸਾਰੀਆਂ ਸੰਸਥਾਵਾਂ ਅੱਗੇ ਆ ਰਹੀਆਂ ਨੇ ਔਰ ਪਹਿਲੀ ਵਾਰ ਹੋਇਆ ਹੈ ਕਿ ਇਸ ਮਿਸ਼ਨ ਨੂੰ ਕਾਮਯਾਬ ਕਰਨ ਦੇ ਲਈ ਪੂਰੀਆਂ ਦੀਆਂ ਪੂਰੀਆਂ ਸੰਸਥਾਵਾਂ ਇੱਕ ਝੰਡੇ ਦੇ ਥੱਲੇ ਆ ਕੇ ਔਰ ਇੱਕ ਅੰਬ੍ਰੇਲਾ ਦੇ ਥੱਲੇ ਆ ਕੇ ਇਹ ਪੂਰਾ ਮਿਸ਼ਨ ਅੱਗੇ ਲੈ ਕੇ ਜਾ ਰਹੀਆਂ। ਔਰ ਇਹ ਯੂਨੀਵਰਸਿਟੀ ਕੰਬੋਜ ਭਾਈਚਾਰੇ ਵੱਲੋਂ ਸੈਟਅਪ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਪਰ ਇਹ ਯੂਨੀਵਰਸਿਟੀ ਪੂਰੇ ਦੇਸ਼ ਦੀ ਹੈ, ਪੂਰੀ ਦੁਨੀਆ ਦੀ ਹੈ ਔਰ ਸਾਰੇ ਸਮਾਜ ਦੇ ਬੱਚਿਆਂ ਦੇ ਲਈ ਹੈ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਨੇ। ਅਸੀਂ ਇਸ ਮਿਸ਼ਨ ਦੇ ਨਾਲ ਇਸ ਯੂਨੀਵਰਸਿਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਜਿਹੜੀ ਪਹਿਲੀ ਕਮਿਊਨਿਟੀ ਦੇ ਨਾਲ ਮੀਟਿੰਗ ਹੈ, ਉਹ ਇਸ ਪਵਿੱਤਰ ਧਰਤੀ ਤੋਂ ਸ਼ੁਰੂਆਤ ਹੋਈ ਹੈ। ਇਸ ਤੋਂ ਬਾਅਦ ਅਸੀਂ ਪੰਜਾਬ ਦੇ ਹੋਰ ਇਲਾਕਿਆਂ 'ਚ ਤੇ ਦੇਸ਼ ਦੇ ਹੋਰ ਹਿੱਸਿਆਂ 'ਚ ਜਾ ਕੇ ਕਮਿਊਨਿਟੀ ਨੂੰ ਨਾਲ ਜੋੜ ਰਹੇ ਹਾਂ। ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲਿਆ।
ਜੀ ਡਾਕਟਰ ਸਾਹਿਬ, ਕਿਸ ਨਜ਼ਰੀਏ ਦੇ ਨਾਲ ਤੁਸੀਂ ਇਸ ਨੂੰ ਦੇਖ ਰਹੇ ਹੋ? ਅੱਜ ਦਾ ਸਮਾਗਮ ਹੋਇਆ ਬਹੁਤ ਹੀ ਸ਼ਾਨਦਾਰ ਔਰ ਉਹਦਾ ਤੁਹਾਡੀ ਰਹਿਨੁਮਾਈ ਦੇ ਹੇਠ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ ਔਰ ਸਮੂਹ ਖਾਸ ਤੌਰ ਤੇ ਕੰਬੋਜ ਭਾਈਚਾਰੇ ਨੇ ਸ਼ਿਰਕਤ ਕਰੀ ਹੈ। ਪਹਿਲੀ ਵਾਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਗਿਆ ਸ਼ਾਇਦ ਇਹ।
ਸ਼ਹੀਦ ਊਧਮ ਸਿੰਘ ਜੀ ਸੁਨਾਮ, ਜਿਹੜੇ ਕਿ ਕੰਬੋਜ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੇ ਦੇਸ਼ ਦੇ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਔਰ ਉਹਨਾਂ ਦੀ ਕੁਰਬਾਨੀ ਦੇ ਸਦਕੇ ਅੱਜ ਅਸੀਂ ਦੇਸ਼ ਦੇ ਅੰਦਰ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਮੈਂ ਸਮਝਦਾ ਹਾਂ ਕਿ ਜਿੰਨਾ ਉਹਨਾਂ ਦਾ ਉੱਚਾ ਸਥਾਨ ਸੀ, ਉਸ ਦੇ ਮੁਤਾਬਕ ਉਹਨਾਂ ਦੇ ਸ਼ਾਯਾਨ ਸ਼ਾਨ ਉਹਨਾਂ ਨੂੰ ਉਹ ਮੁਕਾਮ ਨਹੀਂ ਦਿੱਤਾ ਜਾ ਸਕਿਆ। ਤੇ ਕੰਬੋਜ ਭਾਈਚਾਰੇ ਨੇ ਜਿਹੜਾ ਇਨੀਸ਼ੀਏਟਿਵ ਲਿਆ ਹੈ, ਡਾਕਟਰ ਐਸ ਐਸ ਕੌੜਾ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਲੁਧਿਆਣੇ ਦੀ ਧਰਤੀ ਤੇ 50 ਏਕੜ ਜ਼ਮੀਨ ਦੇ ਵਿੱਚ ਜਿਹੜੀ ਇੱਕ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਕਾਇਮ ਕਰਨ ਦਾ ਜਿਹੜਾ ਇਹ ਸੰਕਲਪ ਲਿਆ ਹੈ ਔਰ ਇਹਦੇ ਲਈ ਕਾਫੀ ਕੰਮ ਵੀ ਹੋ ਚੁੱਕਿਆ ਹੈ। ਮੈਂ ਸਮਝਦਾ ਹਾਂ ਕਿ ਇਹ ਸ਼ਹੀਦ ਊਧਮ ਸਿੰਘ ਜੀ ਨੂੰ ਬਹੁਤ ਵੱਡਾ ਟ੍ਰਿਬਿਊਟ ਹੋਏਗਾ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੀ ਇੱਕ ਬਹੁਤ ਵੱਡੀ ਇਹ ਅਜ਼ੀਮ ਕੋਸ਼ਿਸ਼ ਹੋਏਗੀ। ਔਰ ਇਹ ਯੂਨੀਵਰਸਿਟੀ ਜਿਹੜੀ ਹੈ ਕੁਆਲਿਟੀ ਐਜੂਕੇਸ਼ਨ ਦੇਵੇਗੀ ਔਰ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਇਹ ਟ੍ਰੇਨਡ ਕਰਕੇ ਉਹਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰੇਗੀ ਔਰ ਇੱਥੇ ਵੀ ਜੌਬ ਪ੍ਰੋਵਾਈਡਰ ਉਹਨਾਂ ਨੂੰ ਬਣਾਏਗੀ ਔਰ ਉਹ ਵਿਦੇਸ਼ਾਂ ਵਿੱਚ ਵੀ ਵੱਡੀਆਂ ਵੱਡੀਆਂ ਕੰਪਨੀਆਂ ਵਿੱਚ ਉਹ ਇੱਕ ਮਾਹਰ ਦੀ ਹੈਸੀਅਤ ਨਾਲ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਸਾਂਭਣਗੇ ਔਰ ਦੇਸ਼ ਨੂੰ, ਪੰਜਾਬ ਨੂੰ ਉਸਦਾ ਬੜਾ ਲਾਹਾ ਮਿਲੇਗਾ। ਔਰ ਇਸ ਮੌਕੇ ਤੇ ਮੈਂ ਮਲੇਰਕੋਟਲੇ ਦੀ ਇਸ ਧਰਤੀ ਤੇ ਤਸ਼ਰੀਫ ਲਿਆਉਣ ਲਈ ਡਾਕਟਰ ਸੰਦੀਪ ਸਿੰਘ ਕੌੜਾ ਸਾਹਿਬ, ਡਾਕਟਰ ਕਮਲਜੀਤ ਸਿੰਘ ਕੌੜਾ ਸਾਹਿਬ, ਸਰਦਾਰ ਜਸਬੀਰ ਸਿੰਘ ਕੌੜਾ ਸਾਹਿਬ ਔਰ ਸਾਡੇ ਅੰਮ੍ਰਿਤਸਰ ਤੋਂ ਵੀ ਸਾਡੇ ਕਮਿਊਨਿਟੀ ਦੇ ਜਿਹੜੇ ਆਗੂ ਨੇ ਪਹੁੰਚੇ ਨੇ, ਇਹਨਾਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਮੈਂ welcome ਵੀ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਦੀ ਅਹਿਸਾਨਮੰਦੀ ਦਾ ਵੀ ਮੈਂ ਪੂਰਾ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਮੇਰੀ ਇੱਕ ਅਦਨਾ ਜਿਹੀ ਦਾਵਤ ਨੂੰ ਕਬੂਲ ਕੀਤਾ ਔਰ ਇੱਥੇ ਤਸ਼ਰੀਫ ਲਿਆ ਕੇ ਪੂਰੀ ਕਮਿਊਨਿਟੀ ਨੂੰ ਔਰ ਮਲੇਰਕੋਟਲਾ ਹਲਕੇ ਦੇ ਸਾਰੇ ਹੀ ਜਿਹੜੇ ਬਾਸ਼ਊਰ ਲੋਕ ਹਨ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਮੈਸੇਜ ਦਿੱਤਾ ਹੈ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਯੂਨੀਵਰਸਿਟੀ ਨੂੰ ਪਾਇਆ ਤਕਮੀਲ ਤੱਕ ਪਹੁੰਚਾਉਣਾ।
ਹਾਂ ਜੀ ਹਾਂ, ਇਹ ਸਨ ਡਾਕਟਰ ਸੰਦੀਪ ਕੌੜਾ ਜੀ ਦੇ ਵਿਧਾਇਕ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ, ਜੋ ਕਿ ਲੁਧਿਆਣਾ ਦੇ ਵਿਖੇ ਇੱਕ ਕੰਬੋਜ, ਯਾਨੀ ਕਿ ਸ਼ਹੀਦ ਊਧਮ ਸਿੰਘ ਕੰਬੋਜ ਦੇ ਨਾਮ ਤੇ ਇੱਕ 50 ਏਕੜ ਦੇ ਵਿੱਚ ਯੂਨੀਵਰਸਿਟੀ ਸਥਾਪਿਤ ਕਰਨ ਜਾ ਰਹੇ ਹਨ, ਜਿਨ੍ਹਾਂ ਵੱਲੋਂ ਅੱਜ ਸ਼ਾਨਦਾਰ ਪ੍ਰੋਗਰਾਮ ਉਲੀਕਿਆ ਗਿਆ ਹੈ। ਔਰ ਇਸ ਮੌਕੇ ਤੇ ਇਹਨਾਂ ਨੇ ਬਹੁਤ ਹੀ ਸ਼ਾਨਦਾਰ ਆਪਣੇ ਜੋ ਵਿਊਜ਼ ਨੇ ਲੋਕਾਂ ਦੇ ਲਏ ਔਰ ਸਾਂਝੇ ਕੀਤੇ ਔਰ ਖਾਸ ਤੌਰ ਤੇ ਕੰਬੋਜ ਭਾਈਚਾਰੇ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਆਓ ਦਿਖਾਉਂਦੇ ਹਾਂ ਤੁਹਾਨੂੰ ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਸਿੰਘ ਦੀ ਰਿਪੋਰਟ।
ਦੁਨੀਆ ਦੇ ਵਿੱਚ ਇੱਕ ਮਿਸਾਲ ਬਣਨ ਜਾ ਰਹੀ ਹੈ ਔਰ ਸਾਨੂੰ ਸਾਰਿਆਂ ਨੂੰ ਉਮੀਦ ਹੈ ਕਿ ਆਪਾਂ ਸਾਰੇ ਦਿਲੋਂ ਜੁੜ ਕੇ ਇਸ ਯੂਨੀਵਰਸਿਟੀ ਨੂੰ, ਜਦੋਂ ਇਹ ਬਣੇਗੀ, ਜਿਹੜਾ ਇਹਦਾ ਟੀਚਾ ਹੈ 31 ਜੁਲਾਈ 2026 ਜਿਹੜਾ ਹੈ, ਨੈਕਸਟ ਈਅਰ ਹੈ, ਤਾਂ ਉਦੋਂ ਇਹ ਜਦੋਂ ਬਣੇਗੀ ਤੇ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹਨੂੰ ਇਹਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਣ ਵਾਲਾ ਹੈ। ਔਰ ਆਪਣੇ ਲਈ ਇੱਕ ਫਖਰ ਵਾਲੀ ਗੱਲ ਹੈ ਕਿ ਆਪਣਾ ਸਾਰਾ ਭਾਈਚਾਰਾ ਇਸ ਲਈ ਇੱਕ ਸਿੰਗਲ ਰੂਫ ਦੇ ਅੰਡਰ ਇਕੱਠਾ ਹੋ ਰਿਹਾ, ਜਿਹੜਾ ਪਹਿਲੀ ਵਾਰ ਮੈਂ ਤੇ ਅੱਜ ਤੱਕ ਆਪਣੀ 41 ਸਾਲ ਦੀ ਉਮਰ 'ਚ ਨਹੀਂ ਦੇਖਿਆ ਸੀਗਾ ਔਰ ਬਹੁਤ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਅੱਛਾ, ਕੀ ਮੈਸੇਜ ਹੈ ਤੁਹਾਡਾ ਕੰਬੋਜ ਕਾਸਟ ਦੀ ਜੋ ਆਪਣੀ ਬਰਾਦਰੀ ਆ ਪੂਰੇ ਇੰਡੀਆ ਲੈਵਲ ਤੇ?
ਮੈਂ ਇਹੀ ਕਹਿਣਾ ਚਾਹੂੰਗਾ, ਬਹੁਤ ਹੀ ਪਵਿੱਤਰ ਮਕਸਦ ਹੈ, ਸਾਰੇ ਆਪਾਂ ਦਿਲ ਨਾਲ ਜੁੜੀਏ, ਇਹ ਆਪਣਾ ਫਿਊਚਰ ਡਿਸਾਈਡ ਕਰੂਗਾ। ਅੱਜ ਦੀ ਡੇਟ ਤੁਸੀਂ ਦੇਖ ਰਹੇ ਹੋ, ਆਪਣਾ ਫਿਊਚਰ ਜਿਹੜਾ ਹੈ ਇੰਡਸਟਰੀ ਦਾ, ਟੈਕਨੋਲੋਜੀ ਦਾ, ਹੈਲਥ ਦੇ ਵਿੱਚ ਆਪਣੇ ਯੂਥ ਨੂੰ ਇੱਕ ਸਹੀ ਰਾਹ ਪਾਉਣ ਦੀ ਲੋੜ ਹੈ ਔਰ ਐਜੂਕੇਸ਼ਨ, ਇਹ ਯੂਨੀਵਰਸਿਟੀ ਇੱਕ ਐਸਾ ਉਪਰਾਲਾ ਹੋ ਸਕਦਾ ਆਪਣੀ ਕਮਿਊਨਿਟੀ ਵੱਲੋਂ ਕਿ ਜਿਹਦੇ ਵਿੱਚ ਆਪਣੀ ਕਮਿਊਨਿਟੀ ਦੇ ਯੂਥ ਦਾ ਸੁਧਾਰ ਹੋਊਗਾ, ਪਰ ਇਹਦੇ ਨਾਲ ਨਾਲ ਬਾਕੀ ਕਮਿਊਨਿਟੀ, ਬਾਕੀ ਸੁਸਾਇਟੀ ਨੂੰ ਵੀ ਆਪਾਂ ਸਰਵ ਕਰ ਸਕਦੇ ਹਾਂ। ਤਾਂ ਮੈਂ ਇਹੀ ਕਹੂੰਗਾ ਕਿ ਜਿਹੜੇ ਅੱਜ ਲੋਕ ਨਹੀਂ ਆਏ, ਉਹਨਾਂ ਨੂੰ ਵੀ ਤੁਸੀਂ ਇਹ ਮੈਸੇਜ ਦਿਓ ਕਿ ਅਗਲੀ ਵਾਰ ਔਰ ਜਿੱਥੇ ਬੈਠੇ ਨੇ, ਅੱਜ ਕੱਲ੍ਹ ਆਨਲਾਈਨ ਜ਼ਮਾਨਾ ਹੈ, ਜਿੱਥੇ ਬੈਠੇ ਨੇ ਇਸ ਯੂਨੀਵਰਸਿਟੀ ਨਾਲ ਦਿਲੋਂ ਜੁੜੋ ਤਾਂ ਕਿ ਆਪਾਂ ਇਹਨੂੰ ਇੱਕ ਮੁਕਾਮ ਤੱਕ ਪਹੁੰਚਾ ਸਕੀਏ।